ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਕੁਰਕੁਰੀਆਂ ਚਟਪਟੀਆਂ ਟਿੱਕੀਆਂ। ਇਹ ਟਿੱਕੀਆਂ ਆਪਾਂ ਬਿਨਾਂ ਆਲੂ ਉਬਾਲੇ ਝਟਪਟ ਬਣਾ ਕੇ ਤਿਆਰ ਕਰ ਲਵਾਂਗੇ। ਤੇ ਇਹ ਟਿੱਕੀਆਂ ਆਪਾਂ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦਾ ਬੈਲ ਆਈਕਨ ਜ਼ਰੂਰ ਦਬਾਇਆ ਕਰੋ ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਤੇ ਟਿੱਕੀਆਂ ਬਣਾਉਣ ਦੇ ਲਈ ਇੱਥੇ ਮੈਂ 4 ਵੱਡੇ ਸਾਈਜ਼ ਦੇ ਆਲੂ ਲਏ ਆ, ਜਿਨ੍ਹਾਂ ਨੂੰ ਮੈਂ ਛਿੱਲ ਕੇ ਪਾਣੀ 'ਚ ਪਾਇਆ ਤਾਂ ਕਿ ਇਹ ਕਾਲੇ ਨਾ ਹੋਣ। ਹੁਣ ਆਪਾਂ ਇਹ ਜਿਹੜੇ ਆਲੂ ਹੈ ਇਹਨਾਂ ਨੂੰ ਕੱਦੂਕਸ ਕਰਨਾ, ਇਹਨਾਂ ਨੂੰ ਆਪਾਂ ਉਬਾਲਣਾ ਨਹੀਂ ਆ, ਕੱਦੂਕਸ ਕਰਾਂਗੇ ਆਲੂ ਜਿਹੜੇ ਆ। ਤੇ ਕੱਦੂਕਸ ਕਰਨ ਦੇ ਲਈ ਮੈਂ ਇੱਥੇ ਪਾਣੀ ਰੱਖਿਆ ਹੋਇਆ ਚਮਚੇ ਦੇ ਵਿੱਚ ਪਾ ਕੇ, ਤੇ ਆਪਾਂ ਡਾਇਰੈਕਟ ਜਿਹੜੇ ਆ ਆਲੂ ਕੱਦੂਕਸ ਕਰਕੇ ਪਾਣੀ ਦੇ ਵਿੱਚ ਪਾਵਾਂਗੇ ਤਾਂ ਕਿ ਇਹ ਕਾਲੇ ਨਾ ਹੋਣ। ਤੇ ਇੱਥੇ ਮੋਟੇ ਵਾਲਾ ਤੇ ਇੱਕ ਬਰੀਕ ਵਾਲਾ ਜਿਹੜਾ ਕੱਦੂਕਸ ਹੈ ਨਾ, ਆਪਾਂ ਬਰੀਕ ਵਾਲੇ ਕੱਦੂਕਸ ਦੇ ਨਾਲ ਕੱਦੂਕਸ ਕਰਨੇ ਆ ਆਲੂ, ਮੋਟੇ ਵਾਲੇ ਦੇ ਨਾਲ ਨਹੀਂ ਕਰਨੇ, ਨਹੀਂ ਤਾਂ ਫਿਰ ਆਲੂ ਜਿਹੜੇ ਕੱਚੇ ਰਹਿ ਜਾਣਗੇ ਟਿੱਕੀਆਂ ਦੇ ਵਿੱਚ। ਇਸ ਕਾਰਨ ਬਰੀਕ ਵਾਲੇ ਕੱਦੂਕਸ ਦੇ ਨਾਲ ਕਰਨੇ ਆ। ਜ਼ਿਆਦਾ ਬਰੀਕ ਵੀ ਕੱਦੂਕਸ ਜਿਹੜਾ ਨਹੀਂ ਹੋਣਾ ਚਾਹੀਦਾ, ਮੀਡੀਅਮ ਸਾਈਜ਼ ਦਾ ਜਿਹੜਾ ਕੱਦੂਕਸ ਹੋਏਗਾ ਉਹਦੇ ਨਾਲ ਆਲੂ ਜਿਹੜੇ ਕੱਦੂਕਸ ਕਰਨੇ ਆ। ਤੇ ਸਾਰੇ ਆਲੂ ਜਿਹੜੇ ਆਪਾਂ ਕੱਦੂਕਸ ਕਰਕੇ ਪਾਣੀ ਦੇ ਵਿੱਚ ਹੀ ਪਾਣੇ ਆ ਤਾਂ ਕਿ ਇਹ ਕਾਲੇ ਨਾ ਹੋਣ। ਤੇ ਸਾਰੇ ਆਲੂ ਆਪਾਂ ਕੱਦੂਕਸ ਕਰ ਲੈਂਦੇ ਆ। ਆਲੂਆਂ ਦੀ ਕੁਆਂਟੀਟੀ ਤੁਸੀਂ ਘੱਟ ਵੱਧ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਆਲੂ ਜਿਹੜੇ ਮੈਂ ਕੱਦੂਕਸ ਕਰਕੇ ਇਹਨਾਂ ਨੂੰ ਪਾਣੀ ਦੇ ਵਿੱਚ ਪਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹ ਜਿਹੜੇ ਆਲੂ ਹੈ ਇਹਨਾਂ ਨੂੰ 3-4 ਵਾਰ ਚੰਗੀ ਤਰ੍ਹਾਂ ਦੇ ਨਾਲ ਧੋ ਲਵਾਂਗੇ, ਜਾਂ ਫਿਰ ਉਦੋਂ ਤੱਕ ਧੋਣਾ ਜਦੋਂ ਤੱਕ ਇਹਦਾ ਪਾਣੀ ਜਿਹੜਾ ਇੱਕਦਮ ਸਾਫ਼ ਨਹੀਂ ਹੋ ਜਾਂਦਾ ਉਦੋਂ ਤੱਕ। ਤੇ ਆਲੂ ਜਿਹੜੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ, ਤੁਸੀਂ ਦੇਖ ਸਕਦੇ ਹੋ ਆਲੂਆਂ ਦੇ ਵਿੱਚ ਜਿਹੜਾ ਪਾਣੀ ਇੱਕਦਮ ਸਾਫ਼ ਹੈ। ਹੁਣ ਜਿਹੜੇ ਆਲੂ ਹੈ ਤੁਸੀਂ ਚਾਹੋ ਤਾਂ ਇਹਨੂੰ ਹੱਥ ਦੇ ਨਾਲ ਘੁੱਟ ਕੇ ਨਿਚੋੜ ਸਕਦੇ ਹੋ, ਪਰ ਮੈਂ ਇਹਨਾਂ ਨੂੰ ਕੱਪੜੇ ਦੇ ਵਿੱਚ ਬੰਨ੍ਹ ਕੇ ਫਿਰ ਇਹਨਾਂ ਨੂੰ ਨਿਚੋੜ ਰਹੀ ਹਾਂ। ਆਲੂਆਂ ਦੇ ਵਿੱਚ ਪਾਣੀ ਜਿਹੜਾ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ, ਇਹਨੂੰ ਘੁੱਟ ਕੇ ਨਿਚੋੜਨਾ ਕੱਪੜੇ ਦੇ ਵਿੱਚ ਬੰਨ੍ਹ ਕੇ ਕੁਝ ਇਸ ਤਰ੍ਹਾਂ ਦੇ ਨਾਲ। ਤੁਸੀਂ ਦੇਖੋ ਪਾਣੀ ਜਿਹੜਾ ਇੱਕਦਮ ਸਾਫ਼ ਹੈ, ਇਸ ਤਰੀਕੇ ਦੇ ਨਾਲ ਆਲੂ ਜਿਹੜੇ ਧੁਕੇ ਹੋਏ ਹੋਣੇ ਚਾਹੀਦੇ ਆ। ਤਾਂ ਆਲੂਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਨਿਚੋੜ ਲੈਂਦੇ ਹਾਂ। ਆਲੂ ਜਿਹੜੇ ਮੈਂ ਨਿਚੋੜ ਲਏ ਤੇ ਇਹਨਾਂ ਨੂੰ ਮੈਂ ਚਮਚੇ ਦੇ ਵਿੱਚ ਕੱਢ ਰਹੀ ਹਾਂ। ਆਲੂਆਂ ਦੇ ਵਿੱਚ ਪਾਣੀ ਜਿਹੜਾ ਬਿਲਕੁਲ ਵੀ ਨਹੀਂ ਹੈ ਹੁਣ। ਤੇ ਜਿਹੜਾ ਆਲੂਆਂ ਦੇ ਲੱਛੇ ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਖੋਲ੍ਹ ਲੈਂਦੇ ਹਾਂ ਪਹਿਲੇ ਹੱਥ ਦੇ ਨਾਲ। ਇਹ ਦੇਖੋ ਆਲੂ ਇੱਕਦਮ ਸੁੱਕੇ ਸੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 3 ਚਮਚ ਮੈਦਾ ਤੇ 3 ਹੀ ਚਮਚ ਇਹਦੇ ਵਿੱਚ ਪਾਵਾਂਗੇ ਕੋਰਨ ਸਟਾਰਚ ਦੇ। ਤੁਸੀਂ ਚਾਹੋ ਤੇ ਅਰਾਰੋਟ ਵੀ ਇਹਦੇ ਵਿੱਚ ਪਾ ਸਕਦੇ ਹੋ। ਦੋਨੋਂ ਚੀਜ਼ਾਂ ਦੀ ਕੁਆਂਟੀਟੀ ਮੈਂ ਸੇਮ ਰੱਖੀ ਹੈ। 1/4 ਚਮਚ ਇਹਦੇ ਵਿੱਚ ਮੈਂ ਲਾਲ ਮਿਰਚ ਦਾ ਪਾਊਡਰ ਪਾ ਰਹੀ ਹਾਂ ਤੇ ਅੱਧਾ ਪੌਣਾ ਚਮਚ ਮੈਂ ਇਹਦੇ ਵਿੱਚ ਨਮਕ ਪਾ ਰਹੀ ਹਾਂ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਨਮਕ ਜਿਹੜਾ ਪਾ ਲਿਓ। ਤਾਂ ਹੁਣ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੰਗੀ ਤਰ੍ਹਾਂ ਦੇ ਨਾਲ ਮੈਂ ਇੱਥੇ ਮਿਕਸ ਕਰ ਲਈਆਂ, ਤੁਸੀਂ ਦੇਖ ਸਕਦੇ ਹੋ। ਇੱਥੇ ਮੇਰੇ ਕੋਲੋਂ ਇੱਕ ਬਹੁਤ ਵੱਡੀ ਗਲਤੀ ਹੋਈ। ਗਲਤੀ ਕੀ ਹੋਈ ਕਿ ਮੈਂ ਇਹ ਸਾਰੀਆਂ ਚੀਜ਼ਾਂ ਪਹਿਲੇ ਤਿਆਰ ਕਰ ਲਈਆਂ, ਟਿੱਕੀ ਦਾ ਜਿਹੜਾ ਮਿਕਸਚਰ ਹੈ ਤਿਆਰ ਕਰ ਲਿਆ ਤੇ ਉਸ ਤੋਂ ਬਾਅਦ ਮੈਂ ਤੇਲ ਗਰਮ ਕਰਨ ਲਈ ਰੱਖਿਆ। ਤੇ ਤੁਸੀਂ ਇਹ ਗਲਤੀ ਨਾ ਕਰਿਓ, ਪਹਿਲੇ ਤੁਸੀਂ ਤੇਲ ਗਰਮ ਕਰਨ ਲਈ ਰੱਖ ਲਿਓ ਔਰ ਨਾਲ ਦੀ ਨਾਲ ਟਿੱਕੀਆਂ ਬਣਾ ਕੇ ਫਟਾਫਟ ਫਰਾਈ ਕਰ ਲਿਓ। ਇਹਦੇ ਨਾਲ ਕੀ ਹੋਇਆ ਕਿ ਮਿਕਸਚਰ ਬਣਾ ਕੇ ਰੱਖਣ ਨਾਲ ਆਲੂਆਂ ਨੇ ਪਾਣੀ ਛੱਡ ਦਿੱਤਾ ਔਰ ਇਹ ਜਿਹੜੀਆਂ ਟਿੱਕੀਆਂ ਦਾ ਮਿਕਸਚਰ ਹੈ ਥੋੜ੍ਹਾ ਜਿਹਾ ਪਤਲਾ ਹੋ ਗਿਆ ਕੁਛ, ਤੁਸੀਂ ਦੇਖ ਸਕਦੇ ਹੋ ਕੁਛ ਇਸ ਤਰ੍ਹਾਂ ਦਾ। ਇਹ ਟਿੱਕੀਆਂ ਦਾ ਮਿਕਸਚਰ ਜਿਹੜਾ ਪਤਲਾ ਨਹੀਂ ਹੋਣਾ ਸੀ ਜੇਕਰ ਮੈਂ ਇਹਨਾਂ ਨੂੰ ਨਹੀਂ ਛੱਡਦੀ ਤਾਂ। ਤੇ ਬਸ ਹੁਣ ਆਪਾਂ ਕੀ ਕਰਾਂਗੇ, ਇਹਦੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲਵਾਂਗੇ। ਫਿਰ ਵੀ ਬਹੁਤ ਹੀ ਵਧੀਆ ਟਿੱਕੀਆਂ ਬਣ ਕੇ ਤਿਆਰ ਹੋਈਆਂ ਸੀ, ਤਾਂ ਵੀ ਕੋਈ ਗੱਲ ਨਹੀਂ ਹੈ ਜੇਕਰ ਇਹ ਪਾਣੀ ਵੀ ਛੱਡ ਦਿੰਦੇ ਆ ਤਾਂ, ਪਰ ਤੁਸੀਂ ਇਹ ਗਲਤੀ ਨਾ ਕਰਿਓ। ਤੇ ਹੁਣ ਮੈਂ ਤੇਲ ਗਰਮ ਕਰਨ ਲਈ ਰੱਖਿਆ ਸੀ ਤੇ ਤੇਲ ਜਿਹੜਾ ਗਰਮ ਹੋ ਗਿਆ, ਗੈਸ ਜਿਹੜੀ ਮੈਂ ਮੀਡੀਅਮ ਔਨ ਕੀਤੀ ਹੋਈ ਹੈ। ਹੁਣ ਆਪਾਂ ਇਹ ਟਿੱਕੀਆਂ ਜਿਹੜੀਆਂ ਤੇਲ ਦੇ ਵਿੱਚ ਪਾ ਕੇ ਇਹਨਾਂ ਨੂੰ ਫਰਾਈ ਕਰਨਾ। ਜਿੰਨੀਆਂ ਟਿੱਕੀਆਂ ਇੱਕ ਬੈਚ ਦੇ ਵਿੱਚ ਆਉਣਗੀਆਂ, ਉਨੀਆਂ ਟਿੱਕੀਆਂ ਆਪਾਂ ਪਾ ਲਵਾਂਗੇ। ਤੁਸੀਂ ਇਹਨਾਂ ਨੂੰ ਡੀਪ ਫਰਾਈ ਵੀ ਕਰ ਸਕਦੇ ਹੋ, ਪਰ ਮੈਂ ਇਹਨਾਂ ਨੂੰ ਪੈਨ ਦੇ ਵਿੱਚ ਫਰਾਈ ਕਰ ਰਹੀ ਹਾਂ। ਤੁਸੀਂ ਖੁੱਲ੍ਹੇ ਤੇਲ ਦੇ ਵਿੱਚ ਕੜਾਹੀ ਦੇ ਵਿੱਚ ਪਾ ਕੇ ਵੀ ਇਹਨਾਂ ਨੂੰ ਫਰਾਈ ਕਰ ਸਕਦੇ ਹੋ। ਇਹਨਾਂ ਨੂੰ ਮੈਂ 2-3 ਮਿੰਟ ਲਈ ਇੱਦਾਂ ਹੀ ਸਿੱਕਣ ਦਿੱਤਾ ਹੈ ਤੇ ਹੁਣ ਆਪਾਂ ਇਹਨਾਂ ਨੂੰ ਪਲਟਾਵਾਂਗੇ। ਬਹੁਤ ਆਸਾਨੀ ਦੇ ਨਾਲ ਇਹ ਪਲਟ ਜਾਂਦੀਆਂ ਤੇ ਬਹੁਤ ਹੀ ਜ਼ਿਆਦਾ ਕੁਰਕੁਰੀਆਂ ਟਿੱਕੀਆਂ ਬਣ ਕੇ ਤਿਆਰ ਹੁੰਦੀਆਂ ਔਰ ਝਟਪਟ ਬਣ ਕੇ ਤਿਆਰ ਹੋ ਜਾਂਦੀਆਂ। ਤੇ ਤੁਸੀਂ ਇੱਕ ਵਾਰ ਬਣਾਏ ਜ਼ਰੂਰ, ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀਆਂ ਟਿੱਕੀਆਂ ਕਿੱਦਾਂ ਦੀਆਂ ਬਣੀਆਂ ਸੀ। ਬਸ ਇਹਨਾਂ ਨੂੰ ਉਲਟਾਉਂਦੇ ਪੁਲਟਾਉਂਦੇ ਆਪਾਂ ਫਰਾਈ ਕਰਕੇ ਕੱਢ ਲੈਣਾ। ਇਹ ਹੋ ਗਈਆਂ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ ਤੇ ਸਾਰੀਆਂ ਟਿੱਕੀਆਂ ਇਸੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਲੈਂਦੇ ਹਾਂ। 7 ਤੋਂ 8 ਮਿੰਟ ਲੱਗਦੇ ਆ ਇੱਕ ਬੈਚ ਨੂੰ ਫਰਾਈ ਕਰਨ ਦੇ ਵਿੱਚ। ਤੇ ਗੈਸ ਜਿਹੜੀ ਹੈ ਮੀਡੀਅਮ ਹੀ ਰੱਖਣੀ ਹੈ, ਹਾਈ ਫਲੇਮ ਤੇ ਫਰਾਈ ਨਾ ਕਰਿਓ, ਨਹੀਂ ਤਾਂ ਫਿਰ ਇਹ ਅੰਦਰੋਂ ਕੱਚੀਆਂ ਰਹਿ ਜਾਣਗੀਆਂ। ਤੇ ਸਾਰੀਆਂ ਟਿੱਕੀਆਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲੈਂਦੇ ਹਾਂ। ਸਾਰੀਆਂ ਟਿੱਕੀਆਂ ਮੈਂ ਬਣਾ ਕੇ ਤਿਆਰ ਕਰ ਲਈਆਂ। ਤੁਸੀਂ ਚਾਹੋ ਤਾਂ ਹੁਣ ਇਹ ਟਿੱਕੀਆਂ ਜਿਹੜੀਆਂ ਇੱਦਾਂ ਹੀ ਸੌਸ ਨਾਲ ਜਾਂ ਚਟਨੀ ਨਾਲ ਖਾ ਸਕਦੇ ਹੋ, ਪਰ ਮੈਂ ਜਿੱਦਾਂ ਹੀ ਟਿੱਕੀਆਂ ਘਰ ਦੇ ਵਿੱਚ ਸਰਵ ਕਰਦੀ ਹਾਂ, ਮੈਂ ਉਹ ਤਰੀਕਾ ਤੁਹਾਨੂੰ ਦਿਖਾਉਂਦੀ ਹਾਂ। ਮੈਂ ਕੌਲੀ ਦੇ ਵਿੱਚ ਪਾ ਰਹੀ ਹਾਂ ਪਹਿਲੇ ਟਿੱਕੀਆਂ। ਜਿੰਨੀਆਂ ਟਿੱਕੀਆਂ ਤੁਸੀਂ ਪਾਣੀ ਉਨੀਆਂ ਪਾ ਲਿਓ ਜਾਂ ਫਿਰ ਕਿਸੇ ਪਲੇਟ ਦੇ ਵਿੱਚ ਵੀ ਇਹ ਟਿੱਕੀਆਂ ਜਿਹੜੀਆਂ ਲਗਾ ਲਿਓ। ਹੁਣ ਮੈਂ ਇਹਦੇ ਉੱਤੇ ਪਾ ਰਹੀ ਹਾਂ ਹਰੇ ਵਾਲੀ ਤਿੱਖੀ ਚਟਨੀ, ਧਨੀਆ ਪੁਦੀਨਾ ਵਾਲੀ ਜਿਹੜੀ ਚਟਨੀ ਹੈ ਇਹ ਮੈਂ ਪਾ ਰਹੀ ਹਾਂ ਇੱਕ ਚਮਚ ਦੇ ਕਰੀਬ। ਕੁਆਂਟਿਟੀ ਚਟਨੀਆਂ ਦੀ ਤੁਸੀਂ ਘੱਟ ਵੱਧ ਕਰ ਸਕਦੇ ਹੋ। ਇੱਕ ਚਮਚ ਹੀ ਮੈਂ ਪਾ ਰਹੀ ਹਾਂ ਇਹਦੇ ਉੱਤੇ ਮਿੱਠੀ ਚਟਨੀ, ਗੁੜ ਵਾਲੀ, ਇਮਲੀ ਦੀ ਜਿਹੜੀ ਮਿੱਠੀ ਚਟਨੀ ਹੁੰਦੀ ਹੈ ਉਹ। ਇਹਦੇ ਨਾਲ ਹੀ ਮੈਂ ਥੋੜ੍ਹੀਆਂ ਜਿਹੀਆਂ ਪਾ ਰਹੀ ਹਾਂ ਇਹਦੇ ਉੱਤੇ ਲਾਲ ਮਿਰਚਾਂ ਤੇ ਥੋੜ੍ਹਾ ਜਿਹਾ ਆਪਾਂ ਚਾਟ ਮਸਾਲਾ ਇਹਦੇ ਉੱਤੇ ਪਾਵਾਂਗੇ। ਤੁਸੀਂ ਇਹਦੇ ਉੱਤੇ ਪਿਆਜ਼, ਟਮਾਟਰ, ਹਰੀ ਮਿਰਚ, ਧਨੀਆ ਜਾਂ ਫਿਰ ਸੇਬ ਭੁਜੀਆ ਵੀ ਪਾ ਸਕਦੇ ਹੋ। ਦਹੀਂ ਵੀ ਤੁਸੀਂ ਇਹਦੇ ਉੱਤੇ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ ਤੁਸੀਂ ਕਿਸ ਤਰੀਕੇ ਦੇ ਨਾਲ ਇਹਨੂੰ ਸਰਵ ਕਰਨਾ। ਤੇ ਟਿੱਕੀ ਚਾਟ ਸਾਡਾ ਖਾਣ ਦੇ ਲਈ ਬਹੁਤ ਵਧੀਆ ਤਿਆਰ ਹੋ ਗਿਆ। ਇਹ ਚਟਨੀਆਂ ਦੀ ਰੈਸਪੀ ਮੈਂ ਪਹਿਲੇ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਇਹ ਟਿੱਕੀਆਂ ਦੀ ਰੈਸਪੀ ਕਿੱਦਾਂ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।